ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ Bhullar munde aala। ਅੱਜ ਆਪਾਂ ਕਰਤੀ ਮਸ਼ੀਨ ਬਾਜਰੇ ਤੇ ਸਟਾਰਟ। ਬਾਕੀ ਤੁਹਾਨੂੰ ਦਿਖਾਉਣੇ ਆ ਆਪਾਂ ਬਾਜਰੇ ਤੇ ਚੱਲਦੀ ਹੋਈ। ਕਰਿਓ ਚੈੱਕ, ਦਿਖਾਵਾਂਗੇ ਪੂਰੀ ਕੀ ਕੁਛ ਹੈ, ਕਿੰਨਾ ਕੁ ਨੁਕਸਾਨ ਹੁੰਦਾ ਹੈ, ਕਿਵੇਂ ਚੱਲਦੀ ਹੈ, ਕੀ ਕੁਛ ਹੈ, ਕਿੰਨਾ ਕੁ ਥੱਲੇ ਰਹਿੰਦਾ ਬਾਜਰਾ, ਸਾਰੀ ਦੇਵਾਂਗੇ ਤੁਹਾਨੂੰ ਆਪਾਂ ਡਿਟੇਲ। ਬਾਕੀ ਤੁਸੀਂ ਕਰਿਓ ਚੈੱਕ ਤੁਸੀਂ ਆਪਣੀ ਪੂਰੀ ਵੀਡੀਓ। ਹਾਂਜੀ ਮਿੱਤਰੋ, ਕਰੋ ਚੈੱਕ, ਚੱਲੀ ਜਾਂਦਾ ਕੰਮ ਬਾਜਰੀ ਤੇ ਆਪਣਾ। ਥੱਲੋਂ ਜਮਾ ਹੋਈ ਜਾਂਦਾ ਸਫਾਇਆ। ਕਰੋ ਚੈੱਕ ਕਿੱਡੀ ਕਿੱਡੀ ਆ ਬਾਜਰੀ, ਜਮਾਂ ਨਹੀਂ ਪਤਾ ਲੱਗਣ ਦਿੰਦੇ ਐਸ ਐਸ ਨਾਲ। ਮਸ਼ੀਨ ਦੇ ਬਰਾਬਰ ਹੈ ਬਾਜਰੀ, ਇਹ ਪਤਾ ਹੀ ਨਹੀਂ ਲੱਗਦਾ ਲਾਂਗੇ ਇਹਦਾ ਗਿਆ ਕਿੱਥੇ ਆ, ਕਿੱਥੇ ਨਹੀਂ ਗਿਆ।
ਆਏ ਬਿਨਾਂ ਰਹਿ ਕੋਈ ਨਹੀਂ।
ਹਾਂ।
ਇਸ ਨੂੰ ਯਾਦ ਹੈ।